ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਖਾਸ ਕਰਕੇ ਉਹਨਾਂ ਬੱਚੀਆਂ ਵਾਸਤੇ, ਨੌਜਵਾਨ ਧੀਆਂ ਵਾਸਤੇ ਵਿਸ਼ਾ ਹੈ, ਜਿਨ੍ਹਾਂ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਵਿਆਹੀਆਂ ਜਾਣਾ ਹੈ, ਸਹੁਰੇ ਘਰ ਵਿੱਚ ਜਾਣਾ ਹੈ, ਮਾਂ ਪਿਓ ਭੈਣ ਭਰਾ ਰਲ ਮਿਲ ਕੇ ਖੁਸ਼ੀ-ਖੁਸ਼ੀ ਉਹਨੂੰ ਦੂਜੇ ਘਰ ਦੇ ਅੰਦਰ ਤੋਰਨ ਦੀ ਤਿਆਰੀ ਕਰ ਰਹੇ ਨੇ, ਜਾਂ ਫਿਰ ਜਿਹੜੀਆਂ ਧੀਆਂ ਬੱਚੀਆਂ ਵਿਆਹੀਆਂ ਜਾ ਚੁੱਕੀਆਂ ਨੇ ਔਰ ਨਵੀਆਂ-ਨਵੀਆਂ ਆਪਣੇ ਸਹੁਰੇ ਘਰ ਦੇ ਅੰਦਰ ਗਈਆਂ ਨੇ। ਸਹੁਰੇ ਘਰ ਦੇ ਅੰਦਰ ਜਾ ਕੇ ਸਭ ਤੋਂ ਪਹਿਲਾਂ ਇੱਕ ਕੰਮ ਹੁੰਦਾ ਹੈ ਵੀ ਉਹਨੇ ਪਤੀ ਨੂੰ, ਘਰ ਵਾਲੇ ਨੂੰ ਖੁਸ਼ ਕਿਵੇਂ ਕਰਨਾ ਹੈ। ਔਰ ਇਹ ਉਦਾਹਰਣ ਮੈਂ ਇੱਕ ਤੁਹਾਡੇ ਸਾਹਮਣੇ ਰੱਖ ਕੇ ਗੱਲ ਕਰਦਾ। ਮੰਨ ਲਓ ਬਲੈਕ ਬੋਰਡ ਦੇ ਉੱਤੇ ਨਾ ਦੋ ਲਕੀਰਾਂ ਖਿੱਚੀਆਂ ਹੋਣ ਤੇ ਬਰਾਬਰ ਖਿੱਚੀਆਂ ਹੋਣ। ਕੋਈ ਇਹ ਗੱਲ ਕਵੇ ਵੀ ਦੋਵਾਂ ਵਿੱਚੋਂ ਇੱਕ ਲਕੀਰ ਨੂੰ ਛੋਟੀ ਕਰੋ। ਬਹੁਤਾਤ ਵਿੱਚ ਲੋਕ ਕੀ ਕਰਦੇ ਨੇ, ਕੱਪੜਾ ਲੈਣਗੇ, ਇੱਕ ਲਕੀਰ ਦਾ ਸੱਜਾ ਪਾਸਾ ਥੋੜ੍ਹਾ ਮਿਟਾਇਆ, ਖੱਬਾ ਪਾਸਾ ਮਿਟਾਇਆ ਤੇ ਕਹਿਣਗੇ ਵੇਖੋ ਜੀ ਲਕੀਰ ਛੋਟੀ ਹੋ ਗਈ, ਦੂਜੀ ਵੱਡੀ ਹੋ ਗਈ। ਪਰ ਇਸ ਤਰੀਕੇ ਦੀ ਬਜਾਏ ਇੱਕ ਹੋਰ ਤਰੀਕਾ ਵੀ ਤੇ ਅਪਣਾਇਆ ਜਾ ਸਕਦਾ ਸੀ। ਬਲੈਕ ਬੋਰਡ ਦੇ ਨੇੜੇ ਚੌਕ ਪਿਆ ਸੀ, ਇੱਕ ਲਕੀਰ ਦੇ ਸੱਜੇ ਪਾਸੇ ਨੂੰ ਥੋੜ੍ਹਾ ਖਿੱਚ ਕੇ ਲੰਬੀ ਕਰ ਦਿੰਦੇ, ਖੱਬੇ ਪਾਸੇ ਨੂੰ ਥੋੜ੍ਹਾ ਖਿੱਚ ਕੇ ਲੰਬੀ ਕਰ ਦਿੰਦੇ, ਮਿਟਾਉਣ ਦੀ ਲੋੜ ਨਹੀਂ ਸੀ, ਲਕੀਰ ਵੀ ਵੱਡੀ ਹੋ ਜਾਣੀ ਸੀ। ਇਹ ਵੀ ਇੱਕ ਤਰੀਕਾ ਹੈ, ਸੁਲਝਿਆ ਤਰੀਕਾ ਹੈ, ਦਰੁਸਤ ਤਰੀਕਾ ਹੈ। ਜਦੋਂ ਬੱਚੀਆਂ ਨਵੀਆਂ-ਨਵੀਆਂ ਵਿਆਹੀਆਂ ਘਰ ਵਿੱਚ ਜਾਂਦੀਆਂ ਨੇ, ਕੁਝ ਉਹਨਾਂ ਨੂੰ ਸਮਾਜ ਦੀ ਸਿੱਖਿਆ, ਸਮਾਜ ਦਾ ਇਨਵਾਇਰਮੈਂਟ, ਮਾਹੌਲ ਇੱਦਾਂ ਦਾ ਮਿਲਦਾ ਹੈ, ਗੱਲਾਂ ਬਾਤਾਂ ਇੱਦਾਂ ਦੀਆਂ ਮਿਲਦੀਆਂ ਨੇ, ਉਹ ਮਿਟਾਉਣ ਵਾਲੇ ਪਾਸੇ ਜ਼ਿਆਦਾ ਚੱਲ ਪੈਂਦੀਆਂ ਨੇ। ਔਰ ਉਹ ਕੀ ਹੁੰਦਾ ਹੈ, ਜਾ ਕੇ ਕੋਸ਼ਿਸ਼ ਹੁੰਦੀ ਹੈ ਵੀ ਇਹਦੇ ਮਾਂ ਬਾਪ, ਭੈਣ ਭਰਾ, ਦੂਜੇ ਤੀਜੇ ਨਾਲੋਂ ਮੈਂ ਸਹਿਜੇ ਸਹਿਜੇ ਇਹਦੀ ਦੂਰੀ ਬਣਾਵਾਂ, ਆਪਣੇ ਨਾਲ ਮੈਂ ਇਹਦੀ ਨੇੜਤਾ ਬਣਾਵਾਂ, ਆਪਣੇ ਨਾਲ ਇਹਦੀ ਨੇੜਤਾ ਬਣਾਵਾਂ, ਦੂਜੇ ਨਾਲ ਇਹਦੀ ਦੂਰੀ ਬਣਾਵਾਂ। ਪਰ ਇੱਕ ਦੂਜਾ ਤਰੀਕਾ ਹੈ। ਉਹ ਦੂਜਾ ਤਰੀਕਾ ਕੀ ਹੈ, ਉਹਦੇ ਸੰਬੰਧ ਵਿੱਚ ਮੈਂ ਕੁਝ ਕੁ ਗੱਲਾਂ ਆਪਣੇ ਬੱਚਿਆਂ ਦੇ ਝੋਲੀ ਪਾਉਣਾ ਚਾਹੁੰਦਾ। ਹੋ ਸਕਦਾ ਹੈ ਮੇਰੀਆਂ ਇਹ ਗੱਲਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਅੰਦਰ ਇੱਕ ਤਰਫਾ ਲੱਗਣ, ਪਰ ਮੈਂ ਅੱਜ ਸਾਂਝੀ ਗੱਲ ਨਹੀਂ ਕਰਨੀ, ਇੱਕ ਤਰਫਾ ਹੀ ਗੱਲ ਕਰਨੀ ਹੈ। ਬੱਚਿਆਂ ਬਾਰੇ, ਮੁੰਡਿਆਂ ਬਾਰੇ ਮੈਂ ਇੱਕ ਵੀਡੀਓ ਪਹਿਲਾਂ ਦੇ ਚੁੱਕਾ, ਇੱਕ ਵੀਡੀਓ ਮੈਂ ਫੇਰ ਦੁਬਾਰਾ ਬਣਾਵਾਂਗਾ ਜਿਹਦੇ ਅੰਦਰ ਸਿਰਫ ਮੁੰਡਿਆਂ ਨੂੰ ਸਮਝਾਇਆ ਜਾਏਗਾ। ਪਰ ਵੀਡੀਓ ਲੰਮੀ ਨਾ ਹੋਵੇ ਇਸ ਡਰੋਂ ਮੈਂ ਅੱਜ ਇੱਕ ਐਂਗਲ ਲੈ ਕੇ ਤੁਹਾਡੇ ਸਾਹਮਣੇ ਕੁਝ ਗੱਲਾਂ ਰੱਖਣੀਆਂ ਚਾਹੁੰਦਾ। ਸਭ ਤੋਂ ਪਹਿਲਾ ਨੁਕਤਾ ਹੈ ਜਵਾਨ ਬੱਚਿਆਂ ਵਾਸਤੇ, ਧੀਆਂ ਵਾਸਤੇ, ਉਹ ਨੋਟ ਕਰਿਓ, ਹੋ ਸਕਦਾ ਹੈ ਮੇਰੀਆਂ ਇਹ ਗੱਲਾਂ ਲਾਈਫ ਦੇ ਅੰਦਰ ਕਿਧਰੇ ਤੁਹਾਨੂੰ ਕੰਮ ਆ ਜਾਣ।
ਉਹਦੇ ਵਿੱਚੋਂ ਇਹ ਹੈ ਕਿ ਜਦੋਂ ਤੁਸੀਂ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ ਤੇ ਉੱਥੇ ਜਾ ਕੇ ਨਾ ਆਪਣੇ ਘਰ ਵਾਲੇ ਦੀਆਂ ਤੇ ਘਰ ਵਾਲੇ ਦੇ ਬਾਕੀ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ, ਉਹਨਾਂ ਦੀਆਂ ਚੰਗੀਆਂ ਆਦਤਾਂ ਨੂੰ ਪਿਆਰ ਕਰਨ ਦੀ ਆਪਣੇ ਆਪ ਨੂੰ ਆਦਤ ਪਾਓ। ਮੈਂ ਲਫ਼ਜ਼ ਬੋਲਿਆ ਚੰਗੀਆਂ ਆਦਤਾਂ। ਜੇ ਕਿਸੇ ਦੀ ਮੰਦੀ ਆਦਤ ਹੈ, ਸਮਾਂ ਪਾ ਕੇ, ਮੌਕਾ ਵੇਖ ਕੇ, ਡਿਸਕਸ ਕਰਕੇ ਉਹਦੀ ਆਦਤ ਨੂੰ ਬਦਲਣ ਵਾਸਤੇ ਕਿਹਾ ਜਾ ਸਕਦਾ ਹੈ, ਪਰ ਚੋਟ ਕਰਕੇ ਨਹੀਂ, ਡਿਸਕਸ ਕਰਕੇ, ਸਮਝਾ ਕੇ। ਜਿਹੜੀਆਂ ਚੰਗੀਆਂ ਆਦਤਾਂ ਨੇ ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਗਾਹੇ ਬਗਾਹੇ ਕਹੋ ਵੀ ਤੁਹਾਡੇ ਘਰ ਦੀ ਆ ਚੰਗੀ ਆਦਤ ਹੈ, ਤੁਹਾਡੀ ਆ ਚੰਗੀ ਆਦਤ ਹੈ, ਮਾਂ ਦੀ ਚੰਗੀ ਆਦਤ ਹੈ, ਪਿਤਾ ਦੀ ਚੰਗੀ ਆਦਤ ਹੈ। ਚੰਗੀਆਂ ਆਦਤਾਂ ਦਾ ਆਦਰ ਕਰਨ ਦੀ ਆਪਣੇ ਆਪ ਨੂੰ ਆਦਤ ਪਾਓ। ਨੰਬਰ 2, ਘਰ ਵਾਲੇ ਦੀ ਪਰਸਨੈਲਿਟੀ ਦੇ ਉੱਤੇ ਕਦੇ ਕਦੇ ਨਾ ਉਹਨੂੰ ਐਪਰੀਸ਼ੀਏਟ ਕਰਿਆ ਕਰੋ ਵੀ ਤੈਨੂੰ ਆਹ ਜਿਹੜੀ ਸ਼ਰਟ ਪਾਈ ਹੈ ਨਾ, ਇਹ ਬੜੀ ਚੰਗੀ ਲੱਗਦੀ ਹੈ। ਜਿਹੜੀ ਤੂੰ ਪੱਗ ਬੰਨ੍ਹਦਾ ਹੈ ਨਾ, ਇਹ ਤੇਰੀ ਪੱਗ ਬੜੀ ਤੇਰੇ ਚਿਹਰੇ ਦੇ ਉੱਤੇ ਜੱਚਦੀ ਹੈ। ਐਸ ਪੱਗ ਦੇ ਨਾਲ ਜਿਹੜੀ ਤੂੰ ਉਸ ਦਿਨ ਸਪੈਕਸ ਲਾਈ ਸੀ ਉਹ ਬੜੀ ਜੱਚਦੀ ਹੈ। ਜਿਹੜੀ ਪੈਂਟ ਪਾਈ ਸੀ, ਜਿਹੜੀ ਟਾਈ ਲਾਈ ਸੀ, ਉਹ ਤੇਰੇ ਸਰੀਰ ਦੇ ਉੱਤੇ ਬੜੀ ਜੱਚਦੀ ਹੈ। ਤੇਰੀ ਪਰਸਨੈਲਿਟੀ ਕਿਸੇ ਹੀਰੋ ਨਾਲੋਂ ਘੱਟ ਨਹੀਂ ਹੈ। ਕਈ ਹੀਰੋ ਤੇਰੇ ਬਰਾਬਰ ਕੁਛ ਵੀ ਨਹੀਂ ਲੱਗਦੇ। ਥੋੜ੍ਹਾ ਜਿਹਾ ਨਾ ਉਹਦੀ ਪਰਸਨੈਲਿਟੀ ਦੀਆਂ ਖੂਬੀਆਂ ਵੇਖੋ, ਪਰਸਨੈਲਿਟੀ ਨੂੰ ਐਪਰੀਸ਼ੀਏਟ ਕਰੋ, ਪਰਸਨੈਲਿਟੀ ਨੂੰ ਵੇਖ ਕੇ ਉਹਨੂੰ ਚੰਗਾ ਕਹਿਣਾ ਸ਼ੁਰੂ ਕਰੋ। ਉਸ ਤੋਂ ਅੱਗੇ ਉਹਦੇ ਕੱਪੜਿਆਂ ਦੀ ਸਿਫਤ ਕਰ ਲਿਆ ਕਰੋ ਵੀ ਤੈਨੂੰ ਅੱਜ ਐਸ ਰੰਗ ਦੀ ਸ਼ਰਟ ਬੜੀ ਜਚੇਗੀ, ਐਸ ਰੰਗ ਦੀ ਪੈਂਟ ਬੜੀ ਜਚੇਗੀ, ਐਸ ਰੰਗ ਦੀ ਪੱਗ ਬੜੀ ਜਚੇਗੀ। ਕੱਪੜਿਆਂ ਦੀ ਸਿਫਤ ਵੀ ਕਦੇ-ਕਦੇ ਕਰ ਦਿਆ ਕਰੋ। ਐਦਾਂ ਨਾ ਕਰਿਆ ਕਰੋ ਵੀ ਤੈਨੂੰ ਆਹ ਕਮੀਜ਼ ਨਹੀਂ ਜੱਚਦੀ, ਤੈਨੂੰ ਆਹ ਪੈਂਟ ਨਹੀਂ ਜੱਚਦੀ, ਤੈਨੂੰ ਟਾਈ ਬੰਨੇ ਤਾਂ ਨਹੀਂ ਜੱਚਦੀ, ਪੱਗ ਬੰਨੇ ਤਾਂ ਨਹੀਂ ਜੱਚਦੀ। ਤੂੰ ਜਿਹੜੇ ਰੰਗ ਦਾ ਕੱਪੜਾ ਪਾਵੇਂ ਤੇਰੇ ਸਰੀਰ ਦੇ ਉੱਤੇ ਤੇ ਕੋਈ ਜੱਚਦਾ ਹੀ ਨਹੀਂ। ਹਰ ਵਕਤ ਨੈਗੇਟਿਵਿਟੀ ਨਹੀਂ, ਹਰ ਵਕਤ ਦੂਸਰਾ ਪਾਸਾ ਨਹੀਂ, ਚੰਗਾ ਪਾਸਾ ਵੀ ਕਦੇ-ਕਦੇ ਸਾਹਮਣੇ ਲਿਆਇਆ ਕਰੋ। ਸਿਫਤ ਸਭ ਨੂੰ ਚੰਗੀ ਲੱਗਦੀ ਹੈ, ਭਾਵੇਂ ਕੋਈ ਬੱਚਾ ਵੀ ਹੋਵੇ ਨਾ, ਬੱਚੇ ਦੀ ਵੀ ਸਿਫਤ ਕਰੋ, ਉਹਨੂੰ ਵੀ ਚੰਗੀ ਲੱਗਦੀ ਹੈ। ਤੇ ਇੱਕ ਜਵਾਨ ਜਿਹੜਾ ਹੈ ਉਹਨੂੰ ਤੇ ਸਿਫਤ ਚੰਗੀ ਲੱਗੇਗੀ ਲੱਗੇਗੀ। ਹਰ ਵਕਤ ਐਦਾਂ ਨਹੀਂ ਵੀ ਤੇਰੀ ਆਹ ਗੱਲ ਚੰਗੀ ਨਹੀਂ, ਤੇਰੀ ਆਹ ਗੱਲ ਚੰਗੀ ਨਹੀਂ। ਐਦਾਂ ਨਾ ਹੋਵੇ ਵੀ ਉਹ ਸੋਚਣਾ ਸ਼ੁਰੂ ਕਰੇ ਵੀ ਮੈਂ ਇੱਕ ਐਸਾ ਸ਼ਖਸ ਹਾਂ ਜੋ ਇਹਦੇ ਕਾਬੂ ਆ ਗਿਆ, ਜਿਹਨੂੰ ਮੇਰਾ ਕੁਛ ਵੀ ਚੰਗਾ ਨਹੀਂ ਲੱਗਦਾ। ਤੇ ਜਿਹਦਾ ਕੁਛ ਵੀ ਚੰਗਾ ਨਹੀਂ ਲੱਗ ਰਿਹਾ ਤੁਹਾਨੂੰ, ਉਹ ਤੁਹਾਡੇ ਨਾਲ ਨੇੜਤਾ ਕਿਵੇਂ ਬਣਾਏਗਾ? ਆਪੇ ਸੋਚੋ, ਉਹ ਤੁਹਾਡੇ ਨਾਲ ਨੇੜਤਾ ਕਿਵੇਂ ਬਣਾਏਗਾ? ਜਿਹਦੇ ਨਾਲ ਨੇੜਤਾ ਬਣਾਉਣੀ ਹੋਵੇ ਨਾ, ਉਹਦੇ ਆਲੇ ਦੁਆਲੇ ਦੇ ਨਾਲ, ਉਹਦੇ ਚੁਗਿਰਦੇ ਦੇ ਨਾਲ ਪਿਆਰ ਕਰਨ ਦੀ ਆਦਤ ਆਪਣੇ ਆਪ ਨੂੰ ਪਾਉਣੀ ਸ਼ੁਰੂ ਕਰੋ। ਉਹਦੀ ਮਾਂ ਦੇ ਨਾਲ ਪਿਆਰ ਕਰੋ, ਪਿਓ ਦੇ ਨਾਲ ਪਿਆਰ ਕਰੋ, ਦਿਓਰਾਂ ਜੇਠਾਂ ਦੇ ਨਾਲ ਪਿਆਰ ਕਰੋ, ਨਨਾਣਾਂ ਦੇ ਨਾਲ ਪਿਆਰ ਕਰੋ। ਦੁਬਾਰਾ ਗੱਲ ਕਹਿ ਰਿਹਾ ਵੀ ਜੇ ਕਿਧਰੇ ਤੁਹਾਨੂੰ ਕੋਈ ਲੱਗਦਾ ਹੈ ਵੀ ਬੁਰੀਆਂ ਆਦਤਾਂ ਨੇ ਉਸ ਪਰਿਵਾਰ ਦੇ ਅੰਦਰ, ਤੇ ਉਹਨਾਂ ਆਦਤਾਂ ਤੇ ਡਿਸਕਸ ਕਰਕੇ ਸਮਝਾਇਆ ਜਾ ਸਕਦਾ ਹੈ। ਇੱਕ ਗੱਲ ਹੋਰ ਨੋਟ ਕਰਿਓ, ਤੁਹਾਡੇ ਘਰ ਦੇ ਅੰਦਰ ਮਿਰਚ ਮਸਾਲਾ ਕਿਵੇਂ ਦਾ ਚੱਲਦਾ ਹੈ, ਤੁਹਾਡੇ ਘਰ ਦੇ ਖਾਣੇ ਦਾ ਜਿਹੜਾ ਸਟੇਟਸ ਹੈ, ਜਿਹੜਾ ਲੇਵਲ ਹੈ, ਟੇਸਟ ਹੈ ਜਿਹੜਾ, ਉਹ ਕਿਵੇਂ ਦਾ ਹੈ, ਉਹਨੂੰ ਭੁੱਲ ਜਾਓ। ਤੁਸੀਂ ਨਵੇਂ ਘਰ ਦੇ ਅੰਦਰ ਹੋ। ਇਸ ਘਰ ਦੇ ਅੰਦਰ 5 ਮੈਂਬਰ ਨੇ, 8 ਮੈਂਬਰ ਨੇ, 10 ਮੈਂਬਰ ਨੇ, ਤੁਸੀਂ ਇਕੱਲੇ ਇਸ ਘਰ ਦੇ ਅੰਦਰ, ਇੱਕ ਕੁੜੀ ਇਕੱਲੀ ਘਰ ਦੇ ਅੰਦਰ ਪ੍ਰਵੇਸ਼ ਕਰ ਰਹੀ। ਹੁਣ ਉਹ 10 ਜੀਆਂ ਦਾ ਟੇਸਟ ਨਹੀਂ ਬਦਲਣਾ, ਉਹਨਾਂ ਦੇ ਘਰ ਦਾ ਇੱਦਾਂ ਦਾ ਚੱਲਦਾ ਆ ਰਿਹਾ ਹੈ ਔਰ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਉੱਥੇ ਤੁਹਾਨੂੰ ਥੋੜ੍ਹਾ ਜਿਹਾ ਬਦਲਾਵ ਕਰਨਾ ਪਏਗਾ। ਤੁਸੀਂ ਆਪਣੇ ਵਾਸਤੇ ਮਿਰਚ ਮਸਾਲਾ ਘੱਟ ਖਾਂਦੇ ਹੋ, ਘੱਟ ਵਾਲਾ ਕੱਢ ਲਓ, ਪਰ ਜੇ ਉਹ ਤੇਜ਼ ਖਾਂਦੇ ਨੇ ਤੇ ਹਰ ਵਕਤ ਇੱਦਾਂ ਨਹੀਂ ਵੀ ਮਿਰਚ ਅੰਦਰ ਸਾੜਦੀ ਏ ਜੀ, ਇੱਦਾਂ ਕਰਦੀ ਏ, ਉਹ ਕਰਦੀ ਏ, ਤੇਜ਼ ਪੱਤੀ ਨਹੀਂ, ਘੱਟ ਪੱਤੀ ਨਹੀਂ। ਜਿਹੜਾ ਉਹਨਾਂ ਦਾ ਟੇਸਟ ਏ ਉਹਦੇ ਮੁਤਾਬਕ ਤੁਹਾਨੂੰ ਆਪਣਾ ਵਰਤਾਰਾ ਕਾਇਮ ਕਰਨਾ ਪਏਗਾ। ਤੁਹਾਨੂੰ ਉੱਦਾਂ ਦੀ ਚਾਹ ਬਣਾਉਣੀ ਪੈਣੀ, ਉੱਦਾਂ ਦਾ ਮਿਰਚ ਮਸਾਲਾ ਪਾਉਣਾ ਪੈਣਾ ਹੈ, ਕਿਉਂਕਿ ਉਸ ਘਰ ਦਾ ਟੇਸਟ ਹੈ। ਤਾਂ ਤੁਸੀਂ ਉਹਨਾਂ ਦੇ ਅੰਦਰ ਮਰਜ ਕਰ ਸਕਦੇ ਹੋ, ਤਾਂ ਤੁਸੀਂ ਉਹਨਾਂ ਦੇ ਅੰਦਰ ਘੁਲ ਮਿਲ ਸਕਦੇ ਹੋ। ਖੈਰ, ਹੁਣ ਇਸ ਤੋਂ ਅਗਲੀ ਇੱਕ ਹੋਰ ਮੈਂ ਜੋ ਗੱਲ, ਅਹਿਮ ਗੱਲ ਹੈ ਉਹ ਕਹਿਣੀ ਚਾਹੁੰਦਾ ਬਈ ਉਹਦੇ ਮਾਂ-ਬਾਪ, ਭੈਣ ਭਰਾ, ਸੱਜਣ ਮਿੱਤਰ, ਉਹਨਾਂ ਨੂੰ ਹਰ ਵਕਤ ਜੇ ਬੁਰਾ ਬੋਲੋਗੇ, ਬੁਰੀਆਂ ਨਜ਼ਰਾਂ ਦੇ ਨਾਲ ਵੇਖੋਗੇ, ਕਟਾਕਸ਼ ਕਰਕੇ ਬੋਲੋਗੇ, ਤਿੱਖੇ ਬੋਲ ਬੋਲੋਗੇ, ਵੇਖਣਾ ਪਸੰਦ ਨਹੀਂ ਕਰੋਗੇ, ਬੁੱਲ੍ਹ ਚੜ੍ਹਾ ਕੇ, ਨੱਕ ਚੜ੍ਹਾ ਕੇ ਗੱਲ ਕਰੋਗੇ, ਤੇ ਘਰ ਵਾਲਾ ਉੱਲੂ ਹੀ ਹੋਏਗਾ ਜਿਹੜਾ ਤੁਹਾਡੇ ਨਾਲ ਪਿਆਰ ਕਰ ਲਏਗਾ, ਸਮਝਦਾਰ ਤੇ ਪਿਆਰ ਕਰਨ ਨਹੀਂ ਲੱਗਾ। ਜਿਹਦੀ ਮਾਂ ਵੀ ਬੁਰੀ, ਜਿਹਦਾ ਪਿਤਾ ਵੀ ਬੁਰਾ, 30 ਸਾਲ ਤੋਂ ਉਹ ਆਪਣੇ ਘਰ ਦੇ ਅੰਦਰ ਰਹਿ ਰਿਹਾ, ਸਾਰਿਆਂ ਦੇ ਨਾਲ ਚੰਗਾ ਬਣ ਕੇ ਰਹਿ ਰਿਹਾ। ਅੱਜ ਇੱਕਦਮ ਆਉਂਦਿਆਂ ਉਹਦੀ ਮਾਂ ਵੀ ਬੁਰੀ, ਪਿਓ ਵੀ ਬੁਰਾ, ਉਹਦੀਆਂ ਭੈਣਾਂ ਵੀ ਬੁਰੀਆਂ, ਭਰਾ ਵੀ ਬੁਰੇ, ਉਹਦੀਆਂ ਆਦਤਾਂ ਵੀ ਬੁਰੀਆਂ, ਕੁਛ ਵੀ ਨਹੀਂ ਵੀ ਤੁਸੀਂ ਅਰਸ਼ੋਂ ਉਤਰ ਕੇ ਇੱਕਦਮ ਸਿੱਧੀਆਂ ਪ੍ਰਵੇਸ਼ ਕਰ ਗਈਆਂ ਜੇ ਵੀ ਜਿਹੜਾ ਉਹਨਾਂ ਦੇ ਘਰ ਨੂੰ ਸੁਧਾਰੇ। ਤੇ ਜੇ ਸਭ ਕੁਝ ਬੁਰਾ ਲੱਗਦਾ ਹੈ ਤੇ ਫਿਰ ਉਹ ਇੱਕ ਸ਼ਖਸ ਜਿਹਦਾ ਆਲਾ ਦੁਆਲਾ ਤੁਸੀਂ ਬੁਰਾ ਬਣਾ ਕੇ ਰੱਖ ਦਿੱਤਾ ਹੈ, ਤੇ ਉਹ ਚਾਹੁੰਦੇ ਹੋ ਚੰਗਾ ਬਣ ਕੇ ਮੇਰੇ ਨਾਲ ਰਵੇ, ਘੁਲ ਮਿਲ ਕੇ ਰਵੇ, ਮੇਰੀ ਇੱਜ਼ਤ ਕਰੇ, ਤੁਹਾਡੀਆਂ ਆਦਤਾਂ ਦੀ ਇੱਜ਼ਤ ਕਰੇ, ਕਿਉਂ ਕਰੇ ਬਈ? ਉੱਲੂ ਹੋਏਗਾ ਜੇ ਕਰੇਗਾ, ਸਮਝਦਾਰ ਬੰਦਾ ਤੇ ਨਹੀਂ ਕਰੇਗਾ। ਉਹਦੇ ਮਾਂ, ਭੈਣ, ਭਰਾਵਾਂ ਸਾਰਿਆਂ ਦੇ ਨਾਲ ਨਾ ਪਿਆਰ ਪਾਉਣਾ ਸ਼ੁਰੂ ਕਰੋ। ਮੈਂ ਦੁਬਾਰਾ ਵਾਰ-ਵਾਰ ਇਹ ਗੱਲ ਕਰ ਰਿਹਾ ਵੀ ਇੱਕ ਤਰਫਾ ਗੱਲ ਮੈਂ ਕਰ ਰਿਹਾ, ਦੋਵੇਂ ਤਰਫੀ ਨਹੀਂ ਕਰ ਰਿਹਾ। ਮੈਂ ਸਮੂਹਿਕ ਗੱਲ ਨਹੀਂ ਕਰ ਰਿਹਾ, ਸਿਰਫ ਕੁੜੀਆਂ ਵਾਸਤੇ ਗੱਲ ਕਰ ਰਿਹਾ। ਦੂਜੀ ਵੀਡੀਓ ਵਿੱਚ ਅੱਡ ਤੋਂ ਮੁੰਡਿਆਂ ਵਾਸਤੇ ਗੱਲ ਵੀ ਜ਼ਰੂਰ ਕਰਾਂਗਾ ਔਰ ਉਹਦੇ ਵਾਸਤੇ ਮੇਰੇ ਕੋਲ ਬਹੁਤ ਕੁਛ ਹੈ ਕਹਿਣ ਲਈ, ਮੈਂ ਕਵਾਂਗਾ, ਜ਼ਰੂਰ ਕਵਾਂਗਾ, ਥੋੜ੍ਹਾ ਇੰਤਜ਼ਾਰ ਕਰਿਓ। ਨਿੱਕੀਆਂ ਨਿੱਕੀਆਂ ਗੱਲਾਂ ਦਾ ਘਰ ਦੇ ਅੰਦਰ ਕਲੇਸ਼ ਬਣਾਉਣਾ, ਮੁਵਾਤਾ ਬਣਾਉਣਾ, ਇਹਨਾਂ ਨੂੰ ਛੱਡੋ। ਵੀ ਗੱਲ ਹੋਵੇ ਰਾਈ ਜਿੰਨੀ ਤੇ ਪਹਾੜ ਉਹਦਾ ਬਣਾ ਕੇ ਰੱਖੋ। ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਘਰ ਵਿੱਚ ਵੀ ਹੁੰਦੀਆਂ ਰਹੀਆਂ, ਤੁਹਾਡੇ ਘਰ ਵਿੱਚ ਵੀ ਤੁਹਾਡੇ ਮਾਂ-ਬਾਪ ਵੀ ਲੜਦੇ ਰਹੇ, ਝਗੜਦੇ ਰਹੇ। ਕੀ ਤੁਹਾਡੇ ਭੈਣ ਭਰਾਵਾਂ ਵਿੱਚ ਕਦੇ ਕਲੇਸ਼ ਨਹੀਂ ਹੋਇਆ?
ਮਾਂ-ਬਾਪ ਤੁਹਾਡੇ ਕਦੇ ਲੜੇ ਨਹੀਂ? ਪਰ ਜੇ ਨਿੱਕੀ ਜਿਹੀ ਗੱਲ ਹੋਵੇ ਸਹੁਰੇ ਘਰ ਦੇ ਅੰਦਰ ਤੇ ਬੜਾ ਵੱਡਾ ਪ੍ਰਗਾੜ ਰੂਪ ਪਹਾੜ ਬਣਾ ਕੇ ਉਹਦਾ ਪੇਸ਼ ਕਰੋ, ਇਹਨਾਂ ਨੂੰ ਅਕਲ ਨਹੀਂ, ਇਹਨਾਂ ਦੇ ਲੜਾਈ ਨਹੀਂ ਮੁੱਕਦੀ, ਝਗੜੇ ਨਹੀਂ ਮੁੱਕਦੇ। ਨਹੀਂ, ਇਹ ਸਭ ਕੁਝ ਤੁਹਾਡੇ ਘਰ ਵਿੱਚ ਵੀ ਰਿਹਾ। ਇਸ ਘਰ ਦੇ ਮੈਂਬਰ ਬਣ ਕੇ ਉਹ ਕੁੜੀ ਆਈ ਹੈ ਤੇ ਮੈਂਬਰ ਬਣ ਕੇ ਘਰ ਦੀਆਂ ਬੁਰੀਆਂ ਆਦਤਾਂ ਤੇ ਵੀ ਪਰਦਾ ਪਾਉਣਾ ਉਹਦਾ ਫਰਜ਼ ਹੈ, ਸੁਧਾਰ ਕਰਨਾ ਵੀ ਉਹਦਾ ਫਰਜ਼ ਹੈ ਤੇ ਘਰ ਦੇ ਉੱਤੇ ਪਰਦਾ ਬਣਾਉਣਾ ਵੀ ਉਹਦਾ ਫਰਜ਼ ਹੈ। ਘਰ ਦੀ ਚਾਰ ਦੀਵਾਰੀ ਤੋਂ ਗੱਲ ਬਾਹਰ ਨਾ ਜਾਏ। ਹੁਣ ਮੈਂ ਇੱਕ ਗੱਲ ਹੋਰ ਕਹਿ ਦਿਆਂ, ਖਾਸ ਕਰਕੇ ਨੌਜਵਾਨ ਬੱਚੀਆਂ ਵਾਸਤੇ, ਸਮਝ ਲਿਓ, ਨੋਟ ਕਰ ਲਿਓ। ਜਿਹਦੇ ਬਿਨਾਂ ਸਰਦਾ ਨਹੀਂ, ਜਾਂ ਇਸ ਤਰ੍ਹਾਂ ਕਹਿ ਲਓ ਜਿਹਦੇ ਬਿਨਾਂ ਸਰਨਾ ਹੀ ਨਹੀਂ, ਉੱਥੇ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਨ ਦੀ ਵੀ ਆਪਣੇ ਆਪ ਨੂੰ ਆਦਤ ਦਿਓ। ਸੁਭਾਅ ਬਣਾਓ ਵੀ ਮੈਂ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਨਾ ਹੈ, ਕਿਉਂਕਿ ਮੇਰਾ ਇਹਦੇ ਬਿਨਾਂ ਸਰਨਾ ਨਹੀਂ। ਤੇ ਜੇ ਇਸ ਵਰਤਾਰੇ ਨਾਲ ਮੈਂ ਚੱਲਦੀ ਰਹੀ ਤੇ ਹੋ ਸਕਦਾ ਹੈ ਕਲੇਸ਼ ਦੂਸਰੇ ਢੰਗ ਦਾ ਕੋਈ ਰੂਪ ਅਖਤਿਆਰ ਨਾ ਕਰ ਲਵੇ। ਦੂਜਾ ਨੁਕਤਾ, ਜਿਹਦੇ ਬਿਨਾਂ ਸਰਦਾ ਨਹੀਂ, ਜਿੱਥੇ ਰਹਿਣ ਤੋਂ ਬਿਨਾਂ ਸਰਦਾ ਨਹੀਂ, ਜਿਸ ਪਤੀ ਤੋਂ ਬਿਨਾਂ ਸਰਨਾ ਨਹੀਂ, ਸਰਦਾ ਨਹੀਂ, ਉੱਥੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਫਲੈਕਸੀਬਿਲਟੀ ਵੀ ਦਿਓ, ਥੋੜ੍ਹਾ ਜਿਹਾ ਆਪਣੇ ਆਪ ਨੂੰ ਝੁਕਣ ਦੀ ਵੀ ਆਦਤ ਪਾਓ ਕਿ ਥੋੜ੍ਹਾ ਜਿਹਾ ਮੇਰਾ ਝੁਕਣਾ ਪਰਿਵਾਰ ਦੇ ਅੰਦਰ ਬੜਾ ਜ਼ਰੂਰੀ ਹੈ, ਮੈਂ ਝੁਕ ਜਾਵਾਂ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿਉਂਕਿ ਸੈਂਸਿਟਿਵ ਜਿਹੀ ਵੀਡੀਓ ਵੇ ਅੱਜ ਵਾਲੀ, ਇੱਕ ਤਰਫਾ ਵੀਡੀਓ ਵੇ। ਕਿਧਰੇ ਇੱਦਾਂ ਨਾ ਸੋਚਿਓ ਵੀ ਬੁਰੀਆਂ ਆਦਤਾਂ ਦੇ ਸਾਹਮਣੇ ਵੀ ਝੁਕਣ ਲਈ ਮੈਂ ਕਹਿ ਰਿਹਾ। ਨਹੀਂ, ਉੱਥੇ ਮੈਂ ਵਾਰ-ਵਾਰ ਕਹਿ ਰਿਹਾ ਸਮਝਾਓ, ਸਮਝੋ ਤੇ ਅੱਗੇ ਵਧੋ। ਖੈਰ, ਪਤੀ ਦੀ ਕਮਾਈ ਦੇ ਅੰਦਰ ਖੁਸ਼ ਰਹੋ। ਤੁਹਾਡੇ ਪਿਤਾ ਦੇ ਘਰ ਦੇ ਅੰਦਰ ਤੁਸੀਂ ਰਾਣੀ ਬਣ ਕੇ ਰਹੇ ਹੋ, ਤੁਸੀਂ ਰਾਜਕੁਮਾਰੀਆਂ ਦੀ ਤਰ੍ਹਾਂ ਬਣ ਕੇ ਰਹੇ ਹੋ, ਉਹ ਗੱਲ ਵੱਖਰੀ ਹੈ, ਭੁੱਲ ਜਾਓ। ਪਤੀ ਦੀ ਕਿੰਨੀ ਕਮਾਈ ਹੈ, ਉਹਦੇ ਅੰਦਰ ਆਪਣੇ ਆਪ ਨੂੰ ਖੁਸ਼ ਰੱਖੋ, ਆਪਣੇ ਖਰਚਿਆਂ ਤੇ ਕੰਟਰੋਲ ਕਰੋ। ਜੇ ਪਤੀ ਦੀ ਕਮਾਈ ਪਿਤਾ ਦੀ ਕਮਾਈ ਨਾਲੋਂ ਵੱਧ ਹੈ ਤੇ ਤਾਂ ਉਸ ਕਮਾਈ ਦਾ ਸੁੱਖ ਸਕੂਨ ਤੁਹਾਨੂੰ ਮਿਲਣਾ ਹੈ। ਤੇ ਜੇ ਪਿਤਾ ਦੀ ਕਮਾਈ ਨਾਲੋਂ ਪਤੀ ਦੀ ਕਮਾਈ ਥੋੜ੍ਹੀ ਘੱਟ ਹੈ, ਜਾਇਦਾਦ ਜ਼ਮੀਨ ਘੱਟ ਹੈ, ਤੇ ਫਿਰ ਉਹਦੇ ਅੰਦਰ ਆਪਣੇ ਆਪ ਨੂੰ ਰਾਜ਼ੀ ਰੱਖਣ ਦੀ ਆਦਤ ਬਣਾਓ। ਹਰ ਵਕਤ ਪਤੀ ਦੀ ਪੜ੍ਹਾਈ ਨੂੰ ਲੈ ਕੇ ਤਾਨੇ ਮਿਹਣੇ ਮਾਰਨੇ, ਪਤੀ ਦੀ ਕਮਾਈ ਨੂੰ ਲੈ ਕੇ ਤਾਨੇ ਮਿਹਣੇ ਕੱਸਦੇ ਰਹਿਣਾ, ਤੀਰ ਬਣਾ ਬਣਾ ਕੇ ਕੱਸਦੇ ਰਹਿਣਾ, ਮੈਂ ਆਪਣੇ ਪਿਓ ਦੇ ਘਰ ਰਾਜਿਆਂ ਵਰਗੀ ਸਾਂ, ਮੈਂ ਕਾਰ ਤੋਂ ਥੱਲੇ ਪੈਰ ਨਹੀਂ ਸਾਂ ਲਾਹੁੰਦੀ, ਮੇਰੇ ਕੋਲ ਮਰਸਡੀ BMW ਸੀ, ਤੇਰੇ ਕੋਲ ਟੁੱਟੀ ਜਿਹੀ ਆ ਏ, ਫਲਾਣ ਏ, ਢੀਂਗ ਏ। ਇੱਦਾਂ ਦੀਆਂ ਗੱਲਾਂ ਘਰਾਂ ਨੂੰ ਤੋੜਦੀਆਂ ਨੇ। ਹਾਂ, ਪਤੀ ਦੀ ਕਮਾਈ ਦੇ ਅਕੋਰਡਿੰਗ ਆਪਣਾ ਕੱਪੜਾ ਖਰੀਦੋ, ਜੁੱਤੀ ਖਰੀਦੋ, ਗਰੋਸਰੀ ਲਓ, ਕਾਰ ਲਓ, ਘਰ-ਬਾਰ ਬਣਾਓ, ਜੋ ਮਰਜ਼ੀ ਬਣਾਓ। ਤੇ ਜੇ ਇਹ ਗੱਲਾਂ ਵੇਖਣੀਆਂ ਸਨ ਨਾ, ਤੇ ਫਿਰ ਪਹਿਲਾਂ ਵੇਖ ਲੈਂਦੇ। ਅੱਜ ਵੇਖਣ ਦਾ ਸਮਾਂ ਨਹੀਂ ਹੈ, ਅੱਜ ਬਰਦਾਸ਼ਤ ਕਰਨ ਦਾ ਸਮਾਂ ਹੈ, ਅੱਜ ਰਲ ਮਿਲ ਕੇ ਚੱਲਣ ਦਾ ਸਮਾਂ ਹੈ। ਇਹਦੇ ਵਿੱਚ ਹੀ ਬੱਚੀਆਂ ਦੀ ਭਲਾਈ ਹੈ। ਵਾਹਿਗੁਰੂ।